ਖ਼ਾਲਸਾ ਸਾਜਣਾ ਦਿਵਸ ਦੇ ਸਮਾਗਮਾਂ 'ਚ ਸ਼ਮੂਲੀਅਤ ਲਈ ਐਸਜੀਪੀਸੀ ਦਫ਼ਤਰ ਤੋਂ ਜੈਕਾਰਿਆਂ ਗੂੰਜ ਨਾਲ ਪਾਕਿਸਤਾਨ ਲਈ ਸ਼ਰਧਾਲੂਆਂ ਦਾ ਜਥਾ ਰਵਾਨਾ। ਖ਼ਾਲਸਾ ਸਾਜਣਾ ਦਿਵਸ ਵਿਸਾਖੀ ਮੌਕੇ ਹਰ ਸਾਲ ਵੱਡੀ ਗਿਣਤੀ 'ਚ ਸ਼ਰਧਾਲੂ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਾਂਦੇ ਹਨ ਅਤੇ ਇਸ ਵਾਰ ਛੇ ਹਜ਼ਾਰ ਛੇ ਸੌ ਭਾਰਤੀ ਪਾਕਿਸਤਾਨ ਸਥਿਤ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਰਹੇ ਹਨ। ਜਿਸ ਦੌਰਾਨ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਵਿਖੇ ਹੋਣ ਵਾਲੇ ਸਮਾਗਮਾਂ ਵਿੱਚ ਸ਼ਮੂਲੀਅਤ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉੱਨੀ ਸੌ ਬਤਾਲੀ ਸਿੱਖ ਸ਼ਰਧਾਲੂਆਂ ਦਾ ਜਥਾ ਖਾਲਸਾਈ ਜੈਕਾਰਿਆਂ ਦੀ ਗੂੰਜ 'ਚ ਰਵਾਨਾ ਕੀਤਾ ਗਿਆ। ਰਵਾਨਗੀ ਮੌਕੇ ਜਥੇ ਦੀ ਅਗਵਾਈ ਸ਼੍ਰੋਮਣੀ ਕਮੇਟੀ ਮੈਂਬਰ ਜੰਗ ਬਹਾਦਰ ਸਿੰਘ ਨੇ ਕੀਤੀ। ਇਸ ਦੌਰਾਨ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਨੇ ਸਿਰੋਪਾਉ ਅਤੇ ਫੁੱਲਾਂ ਦੇ ਹਾਰ ਪਾ ਕੇ ਸਨਮਾਨ ਦਿੱਤਾ। ਇਸ ਮੌਕੇ ਗੱਲਬਾਤ ਕਰਦਿਆਂ ਜਥੇ ਦੇ ਆਗੂ ਜੰਗ ਬਹਾਦਰ ਸਿੰਘ ਅਤੇ ਪ੍ਰਤਾਪ ਸਿੰਘ ਨੇ ਕਿਹਾ ਕਿ ਪਾਕਿਸਤਾਨ ਅੰਦਰ ਸਿੱਖ ਕੌਮ ਦੇ ਅਨੇਕਾਂ ਗੁਰਦੁਆਰਾ ਸਾਹਿਬਾਨ ਸੁਸ਼ੋਭਿਤ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਸਿੱਖ ਸੰਗਤਾਂ ਦੇ ਮਨਾਂ ਅੰਦਰ ਤਾਂਘ ਹੁੰਦੀ ਹੈ। ਇਸ ਲਈ ਦੋਵਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਖੁੱਲ੍ਹ ਦਿਲੀ ਨਾਲ ਵੀਜ਼ੇ ਦਿੱਤੇ ਹਨ। ਉਨ੍ਹਾਂ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਉਨ੍ਹਾਂ ਨੂੰ ਜਥੇ ਦੀ ਅਗਵਾਈ ਸੌਂਪਣ ਲਈ ਧੰਨਵਾਦ ਕੀਤਾ।
ਸਾਹਿਬ ਪਾਕਿਸਤਾਨ ਵਿਖੇ ਜਾ ਰਹੇ ਹਾਂ ਤੇ ਇਹ ਸਾਨੂੰ ਵੀਜ਼ਾ ਮਿਲਿਆ ਜੀ। ਇਹ ਵੀਜ਼ਾ ਸਾਨੂੰ ਦਸ ਦਿਨ ਦਾ ਮਿਲਿਆ ਜੀ।
ਤੇ ਕਿਹੜੇ ਕਿਹੜੇ ਗੁਰਧਾਮਾਂ ਦੇ ਉੱਤੇ ਦਰਸ਼ਨ?
ਉਸ ਤੱਕ ਸਾਨੂੰ ਅਜੇ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਆ ਸ਼੍ਰੋਮਣੀ ਕਮੇਟੀ ਦੁਆਰਾ, ਉਹਦੇ ਵਿੱਚ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ, ਫਿਰ ਪੰਜਾ ਸਾਹਿਬ ਤੇ ਲਾਹੌਰ, ਹੋਰ ਜਿਹੜੇ ਆਸ-ਪਾਸ ਦੇ ਲਾਗੇ ਗੁਰਦੁਆਰੇ ਸਾਰੇ ਹੀ ਤਕਰੀਬਨ ਉਹਨਾਂ ਨੇ ਗੁਰਦੁਆਰਾ ਦਿਖਾਉਣ ਬਾਰੇ ਸਾਨੂੰ ਦੱਸਿਆ।
ਪਹਿਲੀ ਵਾਰ ਹੋਇਆ ਉੱਨੀ ਸੌ ਬਤਾਲੀ ਜਿਹੜੇ ਵੀਜ਼ੇ ਲੱਗੇ ਐਸਜੀਪੀਸੀ ਵੱਲੋਂ ਜਿਹੜੇ ਭੇਜੇ ਗਏ ਸੀ, ਸਾਰੇ ਵੀਜ਼ੇ ਲੱਗ ਗਏ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਇਸ ਤੇ ਅਸੀਂ ਦੋਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਜੀ, ਜੋ ਸਾਰੀ ਸੰਗਤ ਦੇ ਇਸ ਵਾਰ ਵੀਜ਼ੇ ਲੱਗੇ ਆ। ਪਿਛਲੀ ਵਾਰ ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀ ਕਿ ਵੀਜ਼ੇ ਘੱਟ ਲੱਗੇ ਸੀ, ਪਰ ਦੋਨਾਂ ਸਰਕਾਰਾਂ ਦੀ ਵਜ੍ਹਾ ਨਾਲ ਇਸ ਵਾਰ ਸਾਰੀ ਸੰਗਤ ਨੂੰ ਵੀਜ਼ੇ ਮਿਲੇ ਆ। ਇਸ ਕਰਕੇ ਅਸੀਂ ਦੋਨਾਂ ਸੰਗਤਾਂ ਦਾ, ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਉਸ ਤੋਂ ਜ਼ਿਆਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਸਾਰੀ ਸੰਗਤ ਜੋ ਹੈ ਵਿਸਾਖੀ ਦੇ ਤਿਉਹਾਰ ਤੇ ਉੱਥੇ ਪਹੁੰਚ ਰਹੀ ਹੈ ਜੀ।
ਕਿੰਨੀ ਤਰੀਕ ਨੂੰ ਵਾਪਸ ਆਏਗਾ ਜੀ?
ਇਹ ਦਸ ਦਿਨ ਦਾ ਉਹਨਾਂ ਨੇ ਕਿਹਾ ਜੀ। ਪਹਿਲਾਂ ਤੇ ਦੇਖੋ ਹੁਣ ਅੱਜ ਦੀ ਰਵਾਨਗੀ ਕਹਿ ਰਹੇ ਨੇ ਤੇ ਦਸ ਦਿਨ ਤੋਂ ਲਗਭਗ ਉੱਨੀ ਜਾਂ ਵੀਹ ਤਰੀਕ ਦੇ ਵਿੱਚ ਵਿੱਚ ਵਾਪਸੀ ਜਿਹੜੀ ਹੋਏਗੀ ਪੂਰੀ ਸੰਗਤ ਦੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਗੁਰੂ ਧਾਮਾਂ ਦੇ ਦਰਸ਼ਨ ਵੀ ਕਰਨ ਜਾ ਰਹੇ।
ਅਮਰਜੀਤ ਸਿੰਘ ਗਿੱਲ, ਹਲਕਾ ਅਮਲੋਹ, ਪਿੰਡ ਹਰੀਪੁਰ। ਅਸੀਂ ਧੰਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ, ਐਸਜੀਪੀਸੀ ਮੈਂਬਰ, ਸ਼੍ਰੋਮਣੀ ਪ੍ਰਬੰਧਕ ਕਮੇਟੀ ਭਾਰਤ ਸਰਕਾਰ ਦੇ, ਜਿਨ੍ਹਾਂ ਨੇ ਸਾਨੂੰ ਜਾਣ ਦੀ ਪਰਮਿਸ਼ਨ ਦਿੱਤੀ ਹੈ। ਅੱਜ ਅਸੀਂ ਅੰਮ੍ਰਿਤਸਰ ਦੀ ਯਾਤਰਾ, ਅੰਮ੍ਰਿਤਸਰ ਤੋਂ ਪਾਕਿਸਤਾਨ ਦੀ ਯਾਤਰਾ ਬਾਰੇ ਜਾ ਰਹੇ ਹਾਂ। ਅਸੀਂ ਸਰਕਾਰ ਦਾ, ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ। ਭਾਈ ਰਵਿੰਦਰ ਸਿੰਘ ਖਾਲਸਾ ਜੀ, ਹਲਕਾ ਅਮਲੋਹ ਦੇ ਐਸਜੀਪੀਸੀ ਮੈਂਬਰ, ਧੰਨਵਾਦ ਜੀ।
ਕਿੰਨੀ ਤਰੀਕ ਨੂੰ ਆ ਰਿਹਾ ਜੀ ਜਥਾ ਵਾਪਸ?
ਉੱਨੀ ਤਰੀਕ ਨੂੰ ਵਾਪਸ ਆਉਣਾ ਜੀ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਸਤਨਾਮ ਸਿੰਘ ਮੈਨੇਜਰ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਜੋ ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਵਿਸਾਖੀ ਦੇ ਪੁਰਬ ਨੂੰ ਸਮਰਪਿਤ ਇੱਥੋਂ ਜਥਾ ਜਾ ਰਿਹਾ ਵਾ। ਇਹ ਲਗਭਗ ਇੱਥੋਂ ਉੱਨੀ ਸੌ ਬਤਾਲੀ ਸ਼ਰਧਾਲੂਆਂ ਦਾ ਜਥਾ ਜਾ ਰਿਹਾ ਵਾ। ਇਸ ਤੋਂ ਇਲਾਵਾ ਹੋਰ ਵੀ ਸੰਸਥਾ ਵੱਲੋਂ ਸਾਰੇ ਲਗਭਗ ਛਿਆਹਠ ਸੌ ਸ਼ਰਧਾਲੂਆਂ ਦਾ ਜਿਹੜਾ ਜਥਾ ਵਾ, ਉਹ ਵਾਹਗਾ ਬਾਰਡਰ ਰਾਹੀਂ ਪਾਕਿਸਤਾਨ ਵਿਖੇ ਜਾਵੇਗਾ ਜੀ। ਇਹ ਜਿਹੜਾ ਜਥਾ ਵਾ, ਇਹ ਦਸ ਦਿਨ ਦਾ ਸਾਡਾ ਵੀਜ਼ਾ ਹੈ ਜੀ। ਦਸ ਦਿਨਾਂ ਤੱਕ ਅਸੀਂ ਉੱਥੇ ਜਿੰਨੇ ਵੀ ਗੁਰਦੁਆਰੇ ਸਾਹਿਬਾਨ, ਇਤਿਹਾਸਕ ਗੁਰਦੁਆਰੇ ਸਾਹਿਬਾਨ, ਉਹਨਾਂ ਦੇ ਦਰਸ਼ਨ ਦੀਦਾਰ ਕਰਕੇ ਵਾਪਸੀ ਜਿਹੜੀ ਆ ਉੱਨੀ ਤਰੀਕ ਨੂੰ ਵਾਪਸੀ ਕਰਾਂਗੇ।
ਸਰ, ਅੱਜ ਪਹਿਲੀ ਵਾਰ ਵੇਖਿਆ ਗਿਆ ਕਿ ਸਾਰੇ ਸ਼ਰਧਾਲੂਆਂ ਦਾ ਵੀਜ਼ਾ ਲੱਗਾ, ਕਿਸੇ ਦਾ ਵੀ ਰੱਦ ਨਹੀਂ।
ਇਹ ਤਾਂ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹਰੇਕ ਸਿੱਖ ਦੇ ਮਨ ਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ, ਔਰ ਜਿੰਨਿਆਂ ਨੇ ਅਪਲਾਈ ਕੀਤਾ ਵਾ, ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਹੀ ਸ਼ਰਧਾਲੂਆਂ ਦਾ ਜਿਹੜਾ ਜਥਾ, ਮਤਲਬ ਵੀ ਵੀਜ਼ਾ ਲੱਗਿਆ ਵਾ। ਮੈਂ ਹਿੰਦੁਸਤਾਨ ਸਰਕਾਰ ਦਾ ਵੀ, ਅੰਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਇੰਨੇ ਵੱਡੇ ਤਾਦਾਦ ਦੇ ਵਿੱਚ ਜਥੇ ਨੂੰ ਵੀਜ਼ਾ ਦਿੱਤਾ ਵਾ। ਮੈਂ ਇਹਨਾਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰ।
Theth Punjabi Tv ਲਈ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਰਿੰਦਰ ਸੇਠੀ ਦੀ ਰਿਪੋਰਟ।